ਦਰਬਾਰ ਸਾਹਿب ਮੱਥਾ ਟੇਕਣਾ ਅਸ਼ੀਰਵਾਦ ਲੈਣਾ ਅਸੀਂ ਬਲੋ ਜਿਹੜੀ ਇਲੈਕਸ਼ਨ ਹੋ ਕੇ ਟੀਆ ਔਰ ਪਲਮਾਤਵਾ ਨੇ ਬਹੁਤ ਕਿਰਪਾ ਕੀਤੀ ਬਹੁਤ ਅਮਸਰਿਆਂ ਨੇ ਪਿਆਰ ਦਿੱਤਾ ਗੱਲ ਖਲੀ ਜਿੱਤ ਆਦੀ ਨਹੀਂ ਗੱਲ ਪਿਆਰ ਦੀ ਹੈ ਅਮਸਰ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ ਜਦੋਂ ਅਸੀਂ 19 ਦੀ ਇਲੈਕਸ਼ਨ ਲੜੀ ਉਦੋਂ ਅਸੀਂ ਸਿਰਫ 3.5% ਬਲੋ ਜਿਹੜੀ ਵੋਟ ਲਈ ਸੀ ਉਹ ਦਸੀ 26.3% ਵੋਟ ਜਿਹੜੀ ਉਹ ਲਈ ਹੈ। ਸੋ 5 ਸਾਲ ਦੇ ਵਿੱਚ ਅਸੀਂ ਪਾਰਟੀ ਦਾ ਗਰਾਫ ਜਿਹੜਾ ਉਹ ਬਹੁਤ ਉੱਪਰ ਖੜਿਆ। ਸੋ ਉਹਦੇ ਕਰਕੇ ਸ਼ਿਕਾਇਤਨਾ ਕਰਨਾ ਹੈ ਕਿ ਗੁਰਮਹਾਰਾ ਜਿਹੜਾ ਸੱਚੇ ਪਾਤਸ਼ਾਹ ਕੋ ਅਸ਼ੀਰਵਾਦ ਲੈਣਾ ਹੈ। ਉਹਦਾ ਇਹ ਇੱਕ ਬਲ ਵਾਦਾ ਜਿਹੜਾ ਮਸਾ ਦੇ ਲੋਕਾਂ ਦਾ ਕੀਤਾ। ਕਿ ਅਮਸਾ ਦੇ ਜਿਹੜੇ ਬੁੱਧੇ ਆ, ਸ਼ਾਇਦ ਦੇ ਬੜੇ ਵੱਡੇ ਬੁੱਧੇ। ਉਹ ਮੁੱਦੇ ਜਿਹੜੇ ਹੁਣ ਅਸੀਂ ਹੱਲ ਕਰਾਂਗੇ। ਅਸੀਂ ਉਹਨਾਂ ਜੋ ਨਹੀਂ ਜਿਹੜੇ ਵੋਟਾਂ ਲੈ ਕੇ ਮੁੜ ਕੇ ਵਾਪਸ ਚੱਲ ਜਾਂਦੇ। ਨਾ ਮੈਂ ਮਤਲਬ ਜਿੱਤਲੀ ਬਣਨਾ ਚਾਹੁੰਦਾ ਨਾ ਮੈਂ ਪੂਰੀ ਬਣਨਾ ਚਾਹੁੰਦਾ ਤੇ ਵੋਟਾਂ ਲਈਆਂ ਤੇ ਅੱਜ ਤੇ ਚੜ ਕੇ ਗਾਹ ਚੋ ਆਪਾਂ ਬਕਾਇਦਾ ਅੰਮ੍ਰਿਤਸਰ ਦੇ ਵਿੱਚ ਹੀ ਕਿਉਂਕਿ ਆਪਣਾ ਘਰ ਵੀ ਉੱਥੇ ਹੀ ਨਾਲ ਪਿੰਡ ਹੈ ਇੱਕ ਵਧੀਆ ਦਫ਼ਤਰ ਬਣਾ ਕੇ ਅੰਮ੍ਰਿਤਸਰ ਦੇ ਲੋਕਾਂ ਦੇ ਜਿਹੜੇ ਮਸਲੇ ਉਹਨੂੰ ਮਤਲਬ ਪਹਿਲ ਦੇ ਆਧਾਰ ਤੇ ਉੱਤੇ ਹੱਲ ਕਰਾਂਗੇ ਕਈ ਬਹੁਤ ਸੀਰੀਅਸ ਮਸਲੇ ਜਿੱਦਾਂ ਸੀਵ ਦਾ ਏਦਾਂ ਮਸਲਾ ਬੜਾ ਇੱਕ ਗੰਭੀਰ ਮਸਲਾ ਉਹ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀਣ ਉਹ ਇੱਕ ਮਸਲਾ ਉਹ ਸਾਡੇ ਮਸਲੇ ਜਿਹੜੇ ਤੁਹਾਨੂੰ ਕਹਦਾ ਸਰ ਸਾਹਿਬ ਤੇਰਾ ਜੀਰੋ ਦਾ ਨਾਰਾ ਸੀਗਾ ਇਸ ਵਾਰ ਤੇਰਾ ਜੀਰੋ ਦਾ ਨਾਰਾ ਕਿਹੜੇ ਕਾਰਨ ਕਰਕੇ ਕਿਉਂ ਦਿੱਤਾ ਕਿਉਂ ਦਿੱਤਾ ਸੀ ਤੇਰਾ ਜੀਰੋ ਦਾ ਨਾਰਾ ਇਸ ਕਰਕੇ ਦਿੱਤਾ ਸੀਗਾ ਕਿ મોદી ਨੂੰ ਬਲਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ મોદી ਦੇ ਅੰਗੇਜ ਜਿਹੜਾ ਉਹਦੇ ਤੇ ਅਸੀਂ ਕਾਮਯਾਬ ਹੋਏ ਕੋਈ ਵੀ ਕਾਂਗਰਸ ਵੀ ਜੇ ਜਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾਲ 파ਟਰ ਹੁੰਦਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਅਸੀਂ ਵਧੀਆ ਜਿਹੜਾ ਜਦੋਂ ਜੇ ਸਰਕਾਰ ਬਣੂਗੀ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਹਿੱਸਾ ਹੋਗਾ ਪੁਰ ਕਿਵੇਂ ਵੇਖਦੇ ਹੋ ਅੰਮ੍ਰਿਤਸਰ ਦੇ ਵਿੱਚ ਵੀ ਗੁਰਜੀਤ ਸਿੰਘ ਹੋਇਲਾ ਸਨ ਕੁਲਦੀਪ ਸਿੰਘ ਢਾਲੀਵਾਲ ਤੁਸੀਂ ਆਪ ਸੀਗੇ ਨਾਲ ਨੀਲ ਜੋਸ਼ੀ ਸੀਗੇ ਤੁਸੀਂ ਕਿੱਦਾਂ ਵੇਖਦੇ ਹੋ ਤੁਸੀਂ ਕਿੱਦਾਂ ਵੇਖਦੇ ਹੋ ਕਿ ਨਾ ਹੀ ਛਦਾ ਬੰਡੀ ਨਾ ਅਸੀਂ ਪੈਸੇ ਵੰਡੇ ਨਾ ਅਸੀਂ ਸੂਟ ਵੰਡੇ ਨਾ ਅਸੀਂ ਕੱਪੜੇ ਵੰਡੇ ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ ਆਪਣੇ ਰਿਪੋਰਟ ਕਾਰਡ ਦੇ ਆਧਾਰ ਤੇ ਉੱਤੇ ਵੋਟ ਲਈਏ ਔਰ 211400 ਤੋਂ ਉੱਪਰ ਵੋਟ ਪਈ 5 ਸਾਲ ਜਦੋਂ ਪਿਛਲੀ ਵਾਰ ਮੈਂ ਆਪਾਂ ਨੂੰ ਸਾਡੀ 21 ਹਜ਼ਾਰ ਵੋਟ ਪਈ। ਤੋਂ 214000 ਲੋਕਾਂ ਦੀ ਵੋਟ ਲੈਣੀ। ਕੋਈ ਛੋਟੀ ਗੱਲ ਨਹੀਂ ਮੈਂ ਸਭ ਦਾ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ। ਉਹ ਤਾਂ ਪ੍ਰਾਪਤੀ ਗੁਰੂ ਅਮਰਦਾਸ ਕਰਕੇ ਹੋਈ ਹੈ। ਉਹ ਜਿੰਨਾ ਲੋਕਾਂ ਨੇ ਵੋਟਾਂ ਦਿੱਤੀਆਂ ਉਹ ਵੀ ਜਿੰਨਾਂ ਨੇ ਨਹੀਂ ਦਿੱਤੀਆਂ ਉਹ ਵੀ। ਅਮਰਸੇਵਾਲ ਕਦੀ ਪਿੱਠ ਦੀ ਕਰਾਂਗੇ ਉਹ ਅਮਰਸੇਵਾਲ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਵਾਸਤੇ ਅੱਜ ਗੁਰੂ ਅਮਰਦਾਸ ਜੀ ਦਾ ਅਸ਼ੀਰਵਾਦ ਲੈਣ ਆਇਆ ਕਿ ਤੂੰ ਬਲ ਬਖਸ਼ ਕੇ ਆਪਾਂ ਅੰਮ੍ਰਿਤ ਸਰ ਦੇ ਮਸਲੇ ਜਿਹੜੇ ਸ਼ਹਿਰ ਦੇ ਮਸਲੇ ਆ। ਅੰਮ੍ਰਿਤ ਸਾਹਿਬ ਵੀ ਕਹਿ ਰਹੇ ਹੁਣ ਜਿਹੜੇ ਕੈਂਡੀਡੇਟ ਸਾਡੇ ਕੋਲ ਤੁਸੀਂ ਉਹ ਨਾਲ ਮਿਲ ਕੇ ਕੰਮ ਕਰਾਂਗੇ। ਇਹ ਕੋਈ ਵਧੀਆ ਗੱਲ ਆ। ਉਹ ਕੰਦਗੇ ਤੇ ਚੰਗਾ ਸਭੋ ਸਾਰਿਆਂ ਦਾ ਸਾਂਝਾ ਸ਼ਹਿਰ ਕੋਈ ਕੋਈ ਵੱਖੋ ਵੱਖਰਾ ਥੋੜਾ ਸਰ ਦਾ ਸ਼ਹਿਰ ਕਰਨਾ ਚਾਹੀਦਾ। ਉਹ ਇਲਾ ਸਾਹਿਬ ਨੂੰ ਵਧਾਈ ਵੀ ਦਿੰਦੇ ਆ। ਉਹ ਨਾਲ ਉਹਨਾਂ ਨੇ ਵੀ ਕਹਾਗੇ ਕਿ ਬੜੇ ਪੁਰਾਣੇ ਮਸਲੇ ਆ ਜਿਹੜੇ ਨੇ ਯਾਰ। ਜਿਹੜੇ ਪਹਿਲੇ 10 ਦਾ 15 ਬੰਦਿਆਂ ਸਾਲ ਤੋਂ ਪਏ ਪਹਿਲੀਆਂ ਸਰਕਾਰਾਂ ਦੇ। ਉਹ ਹੱਲ ਕਰਨੇ ਚਾਹੀਦੇ ਲੋਕਾਂ ਨੇ ਵੋਟਾਂ ਦਿੱਤੀਆਂ ਪੱਤ। ਅਈ ਤੇ ਜਿੱਤੇ ਵੀ ਨਹੀਂ ਲੋਕਾਂ ਦੇ ਵੋਟਾਂ ਦਿੱਤੀਆਂ ਮੈਂ ਤੇ ਲੜਾਈ ਲੜੂੰਗਾ ਇਸੀ ਉਹਨਾਂ ਨੇ ਇਹ ਵੀ ਕਿਹਾ ਇਸ ਵਾਰ ਜਿਹੜੇ ਸਰਪੰਚੀ ਦੀਆਂ ਚੋਣਾਂ ਜਾਂ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਹੈਗੀਆਂ ਉਸ ਵਲੇ ਵੀ ਆਪਾਂ ਜ਼ਰੂਰ ਸਰਕਾਰ ਤੱਕ ਆਵਾਜ਼ ਚੁੱਕਾਂਗੇ ਕਿ ਉਹ ਕਰਾਈਆਂ ਜਾਣ ਕਿਉਂਕਿ ਗੰਦੇ ਪਾਣੀ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਵੱਧ ਗਿਆ ਨਹੀਂ ਨਹੀਂ ਉਹ ਤਾਂ ਹੋਣਗੇ ਉਹ ਤਾਂ ਲਾਜ਼ਮੀ ਲੋਕ ਸਭਾ ਦੀ ਇਲੈਕਸ਼ਨ ਤੋਂ ਬਾਅਦ ਹੋਣੀਆਂ ਸੀਗੇ ਉਹ ਤਾਂ ਹੁਣ ਹੋਣਗੀਆਂ ਸੀਐਮ ਸਾਹਿਬ ਕਲਾਉਣਗੇ ਉਹ ਤਾਂ ਕੋਈ ਵੱਡੀ ਗੱਲ ਨਹੀਂ ਕਿਉਂਕਿ ਬਸ ਜਿਹੜਾ ਗੰਦੇ ਨਾਲੇ ਗੰਦੇ ਪਾਣੀ ਦਾ ਮਸਲਾ ਇਹ ਸੈਂਟਰਲ ਗਵਰਨਮੈਂਟ ਦਾ ਵੀ ਸਵਚ ਪਾਤ ਤਸਕੀਮ ਦੇ ਅਧੀਨ ਤੇ ਪੰਜਾਬ ਸਰਕਾਰ ਦਾ ਦੋਵਾਂ ਦਾ ਮਿਲ ਕੇ ਇਹਨੂੰ ਹੱਲ ਕਰਦਾ। ਵਿਰੋਧੀ ਧਰ ਕਹਿੰਦਾ ਕਿ ਨਾਰਾ ਫੇਲ ਹੋ ਗਿਆ ਜੀ 13 0 ਵਾਲਾ। ਕਿਉਂ ਫੇਲ ਹੋ? ਮੋਦੀ ਫੇਲ ਹੋਇਆ ਅਖਦੀ। ਮੋਦੀ ਫੇਲ ਹੋਇਆ ਅਖਦੀ। ਇਹ ਦੱਸੋ ਪਹਿਲਾਂ। ਮੋਦੀ ਦਾ 13 400 ਪਾਲ ਕੇ। ਇਹ ਦੇਖਦੇ ਹਾਂ ਕਿ ਕਿੰਨਾ ਕੀ ਬਣਦਾ। ਮੈਨੂੰ ਲੱਗਦਾ ਕਿ ਦੇਸ਼ ਦੇ ਲੋਕ ਸੁੱਖ ਦਾ ਸਾਹ ਲੈਣਗੇ ਜੇਰੀ ਹਾਲਤ ਮੋਦੀ ਦੀ।